ਤਬਕੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣੇ ਪੈਰ ਜਮਾ ਰਹੀ ਹੈ, ਉਹ ਇਹਨਾਂ ਨੂੰ ਨਹੀਂ ਪਚਿਆ ਹੈਗਾ। ਕੱਲ ਸਾਡੇ ਅਠਾਈ ਥਾਵਾਂ ਦੇ ਉੱਪਰ ਇਹਨਾਂ ਨੇ ਲੀਡਰਾਂ ਨੂੰ ਚੁੱਕਿਆ, ਜੇਲ੍ਹਾਂ ਦੇ ਵਿੱਚ ਸੁੱਟਿਆ। ਹਜ਼ਾਰ ਹਜ਼ਾਰ ਰੁਪਈਆ ਅਸੀਂ ਮਹਿਲਾਵਾਂ ਨੂੰ ਦੇਵਾਂਗੇ, ਉਹਨਾਂ ਦੇ ਫਾਰਮ ਭਰੇ, ਉਹਨਾਂ ਦੇ ਆਧਾਰ ਕਾਰਡ ਲਿੱਤੇ, ਉਹਨਾਂ ਦਾ ਨਿੱਜਤਾ ਦਾ ਕਾਨੂੰਨ ਨਹੀਂ ਉਹ ਵੀ ਇਹਨਾਂ ਨੇ ਠੇਸ ਪਹੁੰਚਾਈ ਉਹਨੂੰ। ਸਾਨੂੰ ਕਹਿੰਦੇ ਨੇ ਵੀ ਅਸੀਂ ਡਾਟਾ ਚੋਰੀ, ਅਸੀਂ ਤਾਂ ਕੋਈ ਡਾਟਾ ਲਿੱਤਾ ਹੀ ਨਹੀਂ।
ਭਲਾਈ ਦੇ ਕੰਮਾਂ ਨੂੰ ਰੋਕਣ ਵਾਲੀ ਸਰਕਾਰ।
ਜਿੰਨਾ ਸਾਨੂੰ ਰੋਕੋਗੇ ਓਨਾ ਅਸੀਂ ਠੋਕਾਂਗੇ।
ਜਦੋਂ ਸਰਕਾਰ ਆਈ ਹੈ ਢਾਈ ਲੱਖ ਕਰੋੜ ਰੁਪਏ ਦਾ ਕਰਜ਼ਾ ਸੀ, ਅੱਜ ਚਾਰ ਲੱਖ ਕਰੋੜ ਰੁਪਏ ਦਾ ਕਰਜ਼ਾ।
ਇਹਨਾਂ ਜਦੋਂ ਜੜਾਂ ਹਿੱਲਦੀਆਂ ਨੇ ਨਾ, ਆਹ ਕੁਛ ਤਾਂ ਹੁੰਦਾ ਹੀ ਹੈ। ਤੋਂ ਇਹਨਾਂ ਦੀ ਸਰਕਾਰ ਆਉਣੀ ਸੀ ਨਾ, ਇੱਕ ਗੱਲ ਕਹਿੰਦੇ ਹੁੰਦੇ ਸੀਗੇ, ਕਹਿੰਦੇ ਜਿਸ ਕੰਧ ਦੇ ਉੱਪਰ ਸਾਹਮਣੇ ਸਾਫ਼ ਲਿਖਿਆ ਜਾ ਚੁੱਕਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਰਹੀ ਹੈ। ਦੁਬਾਰਾ ਪੜ੍ਹ ਲਿਓ ਕਿ ਕੰਧ ਦੇ ਉੱਪਰ ਸਾਫ਼ ਲਿਖਿਆ ਜਾ ਚੁੱਕਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਾ ਰਹੀ ਹੈ।
Punjab ਸਰਕਾਰ ਨੇ ਜੋ ਅਸੀਂ ਲੋਕਾਂ ਦੇ ਭਲੇ ਦੇ ਕੈਂਪ ਲਗਾ ਰਹੇ ਸੀ ਔਰ ਲੋਕਾਂ ਨੂੰ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਨੇ, ਤਕਰੀਬਨ ਪੈਂਤੀ ਛੱਤੀ ਤਰ੍ਹਾਂ ਦੀਆਂ ਸਕੀਮਾਂ ਨੇ ਜਿਹੜੀਆਂ ਪੰਜਾਬ 'ਚ ਲਾਗੂ ਹੀ ਨਹੀਂ ਹੋ ਰਹੀਆਂ, ਜਿਨ੍ਹਾਂ ਦੇ ਵਿੱਚੋਂ ਹਜੇ ਮੈਂ ਇੱਕ ਦੱਸਣੀ ਸੀ ਵਿਸ਼ਵਕਰਮਾ ਸਕੀਮ, ਉਹਦੇ ਵਿੱਚ ਪੰਜਾਹ ਹਜ਼ਾਰ ਰੁਪਏ ਦੀ ਟੂਲ ਕਿੱਟ, ਉਹ ਰਾਜ ਮਿਸਤਰੀ ਹੈ, ਤਰਖਾਣ ਹੈ, ਉਹ ਕੋਈ ਟੂਟੀਆਂ ਦੀ ਰਿਪੇਅਰ ਕਰਨ ਵਾਲਾ ਕੰਮ ਹੈ, ਉਹਨੂੰ ਫ੍ਰੀ ਦੇ ਵਿੱਚ ਅਸੀਂ ਦਿੰਦੇ ਹਾਂ ਕੇਂਦਰ ਵੱਲੋਂ ਔਰ ਉਹਨੂੰ ਅੱਠ ਦਿਨ ਦੀ ਟ੍ਰੇਨਿੰਗ ਦਿੰਦੇ ਹਾਂ। ਉਸ ਟ੍ਰੇਨਿੰਗ ਦੇ ਦੌਰਾਨ ਪੰਜ ਸੌ ਰੁਪਇਆ ਡੇਲੀ ਦਾ ਉਹਨੂੰ, ਸੁਮਿਤ ਜੀ ਆਈ ਹੈ ਨਾ, ਪੰਜ ਸੌ ਰੁਪਇਆ ਡੇਲੀ ਦਾ ਅਸੀਂ ਉਹਨੂੰ ਬੈਨੀਫਿਟ ਵੀ ਦਿੰਦੇ ਹਾਂ। ਉਹ ਸਕੀਮ ਨਹੀਂ ਇੱਥੇ ਇਹਨਾਂ ਨੇ ਲਾਗੂ ਹੋਣ ਦਿੱਤੀ। ਮੈਨੂੰ ਕੇਂਦਰ ਨੇ ਉਹ ਸਕੀਮ ਦਾ ਇੱਥੇ ਮੈਂਬਰ ਬਣਾਇਆ ਸੀਗਾ, ਪਰ ਅਸੀਂ ਕਰੀਏ ਕੀ, ਇਹਨਾਂ ਨੇ ਲਾਗੂ ਹੀ ਨਹੀਂ ਹੋਣ ਦਿੱਤੀ ਹੈਗੀ। ਜਿਹੜਾ ਆਹ ਕਿਸਾਨਾਂ ਨੂੰ ਜਿਹੜਾ ਕਿਸਾਨ ਨਿਧੀ ਵਾਲੀ ਸਕੀਮ ਔਰ ਸੋਲਰ ਸਿਸਟਮ ਵਾਲੀ ਸਕੀਮ, ਗਰੀਬਾਂ ਨੂੰ ਮਕਾਨ ਬਣਾ ਕੇ ਦੇਣ ਵਾਲੀ ਸਕੀਮ, ਆਹ ਹੈਲਥ ਦਾ ਬੀਮਾ ਵਾਲੀ ਸਕੀਮ, ਪਹਿਲਾਂ ਤਾਂ ਸੱਤਰ ਸਾਲ ਤੋਂ ਥੱਲੇ ਸੀ, ਹੁਣ ਸਾਡੀ ਸਰਕਾਰ ਨੇ ਸੱਤਰ ਸਾਲ ਤੋਂ ਉੱਪਰ ਦੇ ਬੰਦੇ ਨੂੰ ਵੀ ਉਹ ਬੀਮਾ ਦੇਣਾ ਲਾਗੂ ਕਰ ਦਿੱਤਾ, ਸਾਰੇ ਨੂੰ ਹੀ ਉਹ ਬੀਮਾ ਮਿਲੂਗਾ ਹਰ ਬੰਦੇ ਨੂੰ। ਇਹਨਾਂ ਨੂੰ ਇਹ ਦੇਖਿਆ ਵੀ ਇਹ ਤਾਂ ਹੁਣ ਪਿੰਡਾਂ ਦੇ ਵਿੱਚ ਵੜਨ ਲੱਗੇ, ਇਹਨਾਂ ਦਾ ਆਧਾਰ ਵੱਧ ਰਿਹਾ ਹੈਗਾ ਗਰੀਬਾਂ ਦੇ ਵਿੱਚ, S C B C community ਦੇ ਵਿੱਚ ਔਰ ਹਰ ਤਬਕੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣੇ ਪੈਰ ਜਮਾ ਰਹੀ ਹੈ, ਉਹ ਇਹਨਾਂ ਨੂੰ ਨਹੀਂ ਪਚਿਆ ਹੈਗਾ। ਇਸ ਕਰਕੇ ਇਹਨਾਂ ਨੇ ਪਰਸੋਂ ਸਾਡੇ ਤੇ ਤਸ਼ੱਦਦ ਕੀਤਾ। ਕੱਲ ਸਾਡੇ ਅਠਾਈ ਥਾਵਾਂ ਦੇ ਉੱਪਰ ਇਹਨਾਂ ਨੇ ਲੀਡਰਾਂ ਨੂੰ ਚੁੱਕਿਆ, ਜੇਲ੍ਹਾਂ ਦੇ ਵਿੱਚ ਸੁੱਟਿਆ ਔਰ ਸਾਡੀ ਪਾਰਟੀ ਨੇ ਇਹ ਨਿਰਣੈ ਲਿਆ, ਫੈਸਲਾ ਲਿਆ ਕਿ ਇਹ ਜੋ ਮਰਜ਼ੀ ਧੱਕੇਸ਼ਾਹੀ ਕਰ ਲੈਣ, ਅਸੀਂ ਇਹ ਕੈਂਪ ਨਹੀਂ ਬੰਦ ਕਰਾਂਗੇ।
ਪ੍ਰਸ਼ਾਸਨ ਵੱਲੋਂ ਇਜਾਜ਼ਤ ਦਿੱਤੀ ਜਾ ਰਹੀ ਹੈ ਤੁਹਾਨੂੰ?
ਨਹੀਂ, ਇਸ ਚੀਜ਼ ਦੀ ਗੱਲ ਮੈਨੂੰ ਐਂ ਦੱਸੋ, ਆਮ ਆਦਮੀ ਪਾਰਟੀ ਨੇ ਇਲੈਕਸ਼ਨਾਂ ਤੋਂ ਪਹਿਲਾਂ ਕੈਂਪ ਲਗਾਏ, ਟੇਬਲ ਲਾ ਕੇ ਬੈਠ ਗਏ, ਹਜ਼ਾਰ ਹਜ਼ਾਰ ਰੁਪਈਆ ਅਸੀਂ ਮਹਿਲਾਵਾਂ ਨੂੰ ਦੇਵਾਂਗੇ, ਉਹਨਾਂ ਦੇ ਫਾਰਮ ਭਰੇ, ਉਹਨਾਂ ਦੇ ਆਧਾਰ ਕਾਰਡ ਲਿੱਤੇ, ਉਹਨਾਂ ਦਾ ਨਿੱਜਤਾ ਦਾ ਕਾਨੂੰਨ ਨਹੀਂ ਉਹ ਵੀ ਇਹਨਾਂ ਨੇ ਠੇਸ ਪਹੁੰਚਾਈ ਉਹਨੂੰ। ਸਾਨੂੰ ਕਹਿੰਦੇ ਨੇ ਵੀ ਅਸੀਂ ਡਾਟਾ ਚੋਰੀ, ਅਸੀਂ ਤਾਂ ਕੋਈ ਡਾਟਾ ਲਿੱਤਾ ਹੀ ਨਹੀਂ। ਚੋਰੀ ਤਾਂ ਇਹ ਕਰ ਰਹੇ ਨੇ। ਇਹਨਾਂ ਨੇ ਦੱਸੋ ਅੱਜ ਤੱਕ ਲਾਭ ਕੀ ਦਿੱਤਾ? ਇਹ ਤਾਂ ਸਾਨੂੰ ਕਰਜ਼ਾਈ ਹੀ ਕਰੀ ਜਾ ਰਹੇ ਨੇ। ਜਦੋਂ ਸਰਕਾਰ ਆਈ ਹੈ ਢਾਈ ਲੱਖ ਕਰੋੜ ਰੁਪਏ ਦਾ ਕਰਜ਼ਾ ਸੀ, ਅੱਜ ਚਾਰ ਲੱਖ ਕਰੋੜ ਰੁਪਏ ਦਾ ਕਰਜ਼ਾ ਹੈ। ਇੱਕ ਇੱਕ ਜਿੰਨੇ ਆਪਾਂ ਬੰਦੇ ਖੜੇ ਆ ਨਾ, ਸਾਰਾ ਬੰਦਾ ਬੰਦਾ ਡੇਢ ਡੇਢ ਲੱਖ ਰੁਪਏ ਦਾ ਕਰਜ਼ਾਈ ਆ ਅੱਜ ਆਪਾਂ ਪੰਜਾਬ ਦੇ ਵਾਸਤੇ। ਸੋ ਮੈਂ ਤਾਂ ਇੰਨੀ ਬੇਨਤੀਆਂ ਕਰਦਾ ਕਿ ਆਪਾਂ ਸਾਰੇ ਮਿਲ ਜੁਲ ਕੇ ਕੈਂਪਾਂ ਨੂੰ ਜਾਰੀ ਰੱਖਾਂਗੇ ਔਰ ਇਹ ਕੰਮ ਜਿਹੜਾ ਕੇਂਦਰ ਸਰਕਾਰ ਨੇ ਚੁੱਕਿਆ ਹੈ ਬੀੜਾ, ਉਹ ਆਪਾਂ ਸਿਰੇ ਚੜਾਵਾਂਗੇ।
ਪਿਛਲੇ ਤਿੰਨ ਮਹੀਨਿਆਂ ਤੋਂ ਭਾਰਤੀ ਜਨਤਾ ਪਾਰਟੀ ਪਿੰਡ-ਪਿੰਡ ਜਾ ਕੇ ਕੈਂਪ ਲਗਾ ਰਹੀ ਸੀ। ਲੋਕਾਂ ਦੇ ਹਿੱਤਾਂ ਦੀਆਂ ਗੱਲਾਂ, ਲੋਕਾਂ ਦੀ ਭਲਾਈ ਦੀਆਂ ਸਕੀਮਾਂ ਲੋਕਾਂ ਤੱਕ, ਆਮ ਜਨਤਾ ਤੱਕ ਪਹੁੰਚਾ ਰਹੀ ਸੀ।
ਔਰ ਜਿਹਦਾ ਭਰਵਾਂ ਹੁੰਗਾਰਾ ਪਾਰਟੀ ਨੂੰ ਮਿਲ ਰਿਹਾ ਸੀ। ਔਰ ਇਹ ਚੀਜ਼ ਨੂੰ ਨਾ ਦੇਖਦੇ ਹੋਏ ਸੂਬਾ ਸਰਕਾਰ ਨੇ ਕੱਲ੍ਹ ਧੱਕੇ ਦੇ ਨਾਲ ਆਪਣੀ ਫੋਰਸਫੁਲ ਐਕਟ ਨੂੰ ਦਿਖਾਉਂਦੇ ਹੋਏ ਸਾਡੇ ਜਿਹੜੇ ਨੇਤਾ ਕਹਿ ਲਓ, ਵਰਕਰ ਕਹਿ ਲਓ, ਉਹਨਾਂ ਨੂੰ ਅਰੈਸਟ ਪਾਈ ਹੈ, ਲੈ ਕੇ ਗਏ ਨੇ। ਪਰ ਮੈਂ ਸਰਕਾਰ ਨੂੰ ਇੱਕ ਗੱਲ ਇਹ ਦੱਸਣੀ ਚਾਹੁੰਦਾ, ਜਿੰਨਾ ਸਾਨੂੰ ਰੋਕੋਗੇ ਓਨਾ ਅਸੀਂ ਠੋਕਾਂਗੇ। ਇਹ ਸਾਡਾ ਭਾਰਤੀ ਜਨਤਾ ਪਾਰਟੀ ਦਾ ਕਲੀਅਰ ਮੈਸੇਜ ਆ ਤੁਹਾਡੇ।
ਭਾਰਤੀ ਜਨਤਾ ਪਾਰਟੀ।
ਜ਼ਿੰਦਾਬਾਦ।
ਕੀ ਕੀ ਲੱਗਦਾ ਜਿਹੜੇ ਗਰੀਬ ਤਬਕੇ ਕੋਲੇ ਪਾਲਿਸੀਆਂ ਜਾਣੀਆਂ ਸੀ, ਉਹਦਾ ਕਿਤੇ ਕਿਤੇ ਨੁਕਸਾਨ ਨਹੀਂ ਹੋ ਰਿਹਾ?
ਔਰ ਬਿਲਕੁਲ ਹੋ ਰਿਹਾ ਜੀ। ਦੇਖੋ, ਕੱਲ੍ਹ ਇੱਕ ਵੱਡੀ ਜੁਆਇਨਿੰਗ ਹੋਈ ਆ ਪਿੰਡ ਮਾਣਕ ਮਾਜਰਾ, ਹਲਕਾ ਅਮਰਗੜ੍ਹ ਦੇ ਵਿੱਚ। ਲੋਕਾਂ ਨੇ ਇਹ ਜਵਾਬ ਦਿੱਤਾ ਸਰਕਾਰ ਨੂੰ ਵੀ ਜੇ ਤੁਸੀਂ ਸਾਨੂੰ ਇਸ ਤਰੀਕੇ ਰੋਕਣ ਦੀ ਕੋਸ਼ਿਸ਼ ਕਰੋਗੇ ਤਾਂ ਅਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਚੱਲ ਕੇ ਹੋਰ ਤਕੜੇ ਹੋ ਕੇ ਪਿੰਡਾਂ 'ਚ ਜਾਵਾਂਗੇ। ਕੋਈ ਕੈਂਪ ਨਹੀਂ ਰੋਕਿਆ ਜਾਏਗਾ ਕਿਸੇ ਪਾਸੇ ਵੀ। ਸਰਕਾਰ ਜਿੰਨਾ ਮਰਜ਼ੀ ਧੱਕਾ ਕਰ ਲੇ। ਮੈਂ ਪਹਿਲਾਂ ਵੀ ਇੱਕ ਦਿਨ ਬੋਲਿਆ ਸੀ, ਆਪਣੀ ਜੜ 'ਚ ਤੇਲ ਪਵਾ ਰਹੇ ਨੇ ਔਰ ਪੰਜਾਬੀਆਂ ਨੇ ਪਾਉਣਾ ਸ਼ੁਰੂ ਕਰ ਦਿੱਤਾ ਹੈ ਔਰ ਥੋੜੇ ਦਿਨਾਂ ਦੇ ਵਿੱਚ ਤੁਹਾਨੂੰ ਇਹਦਾ ਰਿਜ਼ਲਟ ਵੀ ਹੋਰ ਦੇਖਣ ਨੂੰ ਮਿਲੇਗਾ।
ਇਹਨਾਂ ਜਦੋਂ ਜੜ੍ਹਾਂ ਹਿੱਲਦੀਆਂ ਨੇ ਨਾ, ਆਹ ਕੁਛ ਤਾਂ ਹੁੰਦਾ ਹੀ ਹੈ। ਔਰ Punjab ਸਰਕਾਰ ਦੀਆਂ, ਆਮ ਆਦਮੀ ਪਾਰਟੀ ਦੀ ਜੜ੍ਹਾਂ ਹਿੱਲ ਰਹੀਆਂ ਨੇ। ਭਗਵੰਤ ਮਾਨ ਜੀ ਜਦੋਂ ਇਹਨਾਂ ਦੀ ਸਰਕਾਰ ਆਉਣੀ ਸੀ ਨਾ, ਇੱਕ ਗੱਲ ਕਹਿੰਦੇ ਹੁੰਦੇ ਸੀਗੇ, ਕਹਿੰਦੇ ਜਿਸ ਕੰਧ ਦੇ ਉੱਪਰ ਸਾਹਮਣੇ ਸਾਫ਼ ਲਿਖਿਆ ਜਾ ਚੁੱਕਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਰਹੀ ਹੈ। ਉਹ ਤਾਂ ਇਹਨਾਂ ਤੋਂ ਪੜ੍ਹਿਆ ਗਿਆ। ਅੱਜ ਮੈਂ ਕਹਿੰਦਾ ਵੀ ਭਗਵੰਤ ਮਾਨ ਜੀ, ਅੱਜ ਤੁਸੀਂ ਦੁਬਾਰਾ ਪੜ੍ਹ ਲਿਓ ਕਿ ਕੰਧ ਦੇ ਉੱਪਰ ਸਾਫ਼ ਲਿਖਿਆ ਜਾ ਚੁੱਕਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਾ ਰਹੀ ਹੈ। ਬੁਰੀ ਤਰ੍ਹਾਂ ਦੇ ਨਾਲ ਤੁਸੀਂ ਵਿਫਲ ਹੋ ਰਹੇ ਹੋ। ਔਰ ਜਿਹੜੇ ਤੁਹਾਡੇ ਹੱਥਕੰਡੇ ਨੇ ਨਾ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਰੋਕਣ ਦੇ ਲਈ, ਇਹਦੇ ਵਿੱਚ ਤੁਸੀਂ ਕਦੇ ਕਾਮਯਾਬ ਨਹੀਂ ਹੋ ਪਾਓਗੇ। ਅਸੀਂ ਜਨ ਜਨ ਤੱਕ ਜਿਹੜੀ ਕੇਂਦਰ ਸਰਕਾਰ ਦੀ ਲੋਕ ਭਲਾਈ ਸਕੀਮਾਂ ਨੇ, ਇਹਨਾਂ ਨੂੰ ਪਹੁੰਚਾਵਾਂਗੇ ਔਰ ਹਰ ਹਾਲ ਦੇ ਵਿੱਚ ਪਹੁੰਚਾਵਾਂਗੇ, ਲੋਕਾਂ ਨੂੰ ਲਾਭ ਦੇਵਾਂਗੇ, ਲੈ ਕੇ ਵੀ ਦੇਵਾਂਗੇ ਔਰ ਜਾਵਾਂਗੇ ਵੀ ਲੋਕਾਂ ਦੀ ਕਚਹਿਰੀ ਤੱਕ ਅਸੀਂ।